ਤੇ ਆਏ ਆ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ।
ਅਸੀਂ ਉਰੇ ਬਠਿੰਡੇ ਚੌਂਕੀ ਭਰ ਕੇ ਦਸ ਵੀਹ ਮਿੰਟ ਚਲੇ ਜਾਣੇ ਆ। ਵੀ ਉਸ ਖੜਨ ਵਾਲੇ ਸਾਡੇ ਪਾ ਜੋ ਵੀ ਉਰੇ ਕੇ ਕਰਮਚਾਰੀ ਆ, ਉਹ ਸਾਡੇ ਪਾ ਜਦੇ ਕਰਮਚਾਰੀ ਪਹੁੰਚੇ ਵੀ ਉਰੇ ਖੜਨਗੇ, ਆਪਣਾ ਪਰਚੀ ਕੱਟ ਗਏ। ਵੀ ਪਰਚੀ ਦਾ ਇਹ ਹੈ ਤਾਂ ਹੈ ਨਹੀਂ, ਪਰ ਜੇ ਸੰਗਤਾਂ ਨੂੰ ਵੀ ਆਪਾਂ ਤੰਗ ਕਰ ਲਾਂਗੇ, ਫਿਰ ਆਪਣੇ ਪੂਰੇ ਨਗਰਾਂ 'ਚ, ਸ਼ਹਿਰਾਂ 'ਚ ਕਿਸ ਤਰ੍ਹਾਂ ਮੇਲੇ ਭਰੇਂਗੇ? ਐਸੇ ਗੁੱਗਾ ਮਾੜੀ ਆਪਣਾ ਅਹ ਬਾਬਾ ਜੀ ਕੇ ਦਰਸ਼ਨ ਕਰਨ ਆਏ ਆ, ਬਾਬਾ ਰਤਨ ਹਾਜੀ ਕੇ ਦਰਸ਼ਨ ਕਰਨ ਆਏ ਆ। ਉਸ ਤੋਂ ਬਾਅਦ ਆਪਣਾ ਬਾਬਾ ਜੀ ਕੇ ਗੁਰੂ ਗੋਰਖਨਾਥ ਕੇ ਟਿੱਲੇ 'ਤੇ ਚਲੇ ਜਾਣਾ, ਫਿਰ ਬਾਬਾ ਜੀ ਕੇ ਦਰਬਾਰ 'ਚ। ਇਹ ਸਾਧ ਸੰਗਤ ਸਾਰੀ ਆਪਣਾ ਪੰਜਾਬ ਤੇ ਆਈ ਆ, ਪਿੰਡ ਸਮਾਨਪੁਰ ਅਰਕੌਤ ਤੇ ਸੰਗਤ ਪਹੁੰਚੀ ਆ, ਪਟਿਆਲੇ ਤੇ ਵੀ। ਇਸ ਕਰਕੇ ਜੀ ਜੋ ਵੀ ਹਮੇ ਬਾਬਾ ਜੀ ਕੇ ਭੰਡਾਰੇ ਵਾਸਤੇ ਆਏ ਆ, ਦਸ ਵੀਹ ਮਿੰਟ ਲਾ ਕੇ ਆਪਾਂ ਚਲੇ ਜਾਣਾ।
ਇਕੱਲੀ ਤੁਹਾਡੀ ਪਰਚੀ ਕੱਟੇਗੀ, ਹੋਰ ਵੀ ਕੱਟਣੀਆਂ ਗਈਆਂ ਪਰਚੀਆਂ?
ਇਹ ਪਤਾ ਨਹੀਂ ਕਿਸ ਕਿਸ ਦੀਆਂ ਪਰਚੀਆਂ ਕੱਟੇਗੀ ਜੀ।
ਇਹ ਮੋਟਰਸਾਈਕਲ ਤੇ ਗੁੰਡਾ ਸਟਾਫ ਫਿਰ ਰਿਹਾ ਸਾਰਾ ਇੱਥੇ, ਜੋ ਵੀ ਆ, ਜਿੰਨਾ ਵੀ ਇੱਥੇ ਗੁੰਡਾ ਸਟਾਫ ਸਾਰਾ ਫਿਰ ਰਿਹਾ, ਵੇਖ ਲਓ ਤੁਹਾਡੇ ਸਾਹਮਣੇ ਪਰਚੀਆਂ ਕੱਟ ਕੇ ਗਏ ਆ।
ਠੀਕ ਹੈ ਜੀ, ਵੀ ਇਹ ਨਹੀਂ ਪਤਾ ਇਸ ਕੀ। ਹਾਂ, ਇਹਦੀ ਕਾਰਵਾਈ ਕਰੀ ਜਾਵੇ।
ਇਹ ਸ਼ਰਧਾਲੂ ਸਿਰਫ ਇਹ ਪੰਦਰਾਂ ਜਾਂ
ਬੋਲ ਸੱਚ।
ਠੀਕ ਹੈ।
ਵੀਹ। ਜ਼ਿਲ੍ਹਾ ਪਟਿਆਲਾ।
ਕਿੱਥੇ ਆਏ ਹੋ ਅੱਜ ਇੱਥੇ ਤੁਸੀਂ?
ਅਸੀਂ ਬਠਿੰਡਾ ਮ- ਮ- ਇੱਥੇ ਆਏ ਆ, ਹਾਜੀ ਦੇ ਬਾਬੇ ਹਾਜੀ ਦੇ ਦਰਸ਼ਨ ਕਰਨ ਆਏ ਆ ਜੀ। ਤੇ ਇੱਥੇ ਆਉਣ ਸਾਰ ਹੀ ਜੋ ਅਸੀਂ ਗੁੰਡਾਗਰਦੀ ਸਭ ਤੋਂ ਪਹਿਲਾਂ ਇੱਥੇ ਚੈੱਕ ਕੀਤੀ ਆ। ਆਉਣ ਸਾਰ ਹੀ ਸਾਡੇ ਇੱਥੇ ਟ- ਪਰਚੀਆਂ ਕੱਟਣੀਆਂ ਸ਼ੁਰੂ ਕਰਤੇ ਇਹਨਾਂ ਨੇ ਵਹੀਕਲਾਂ ਦੀਆਂ। ਪਹਿਲਾਂ ਤਾਂ ਇਹ ਕੋਈ ਹੈ ਰੂਲ ਕਿਸੇ ਰੂਲ ਦੇ ਵਿੱਚ ਵੀ ਆਪਾਂ ਮੰਡੀ ਦੇ ਵਿੱਚ ਆਉਂਦੇ ਤਾਂ ਉਹਦੀ ਪਰਚੀ ਕੱਟੀ ਜਾਵੇ? ਬਾਕੀ ਅਸੀਂ ਤਾਂ ਪੰਦਰਾਂ ਵੀਹ ਮਿੰਟ ਰੁਕਣਾ। ਇੰਨੀ ਜਿਹੜੀ ਗੁੰਡਾਗਰਦੀ ਅਸੀਂ ਪਹਿਲੀ ਵਾਰੀ ਬਠਿੰਡੇ ਦੇ ਵਿੱਚ ਵੇਖੀ ਆ, ਕਿਤੇ ਇੰਨੀ ਗੁੰਡਾਗਰਦੀ ਕਿਸੇ ਜਗ੍ਹਾ ਤੇ ਨਹੀਂ ਵੇਖੀ। ਧਾਰਮਿਕ ਸਥਾਨਾਂ ਤੇ ਚਲੋ ਯਾਤਰਾ ਕਰਨ ਜਾਂਦੇ ਰਹਿੰਦੇ ਹਾਂ, ਹੋਰ ਵੀ ਕਈਆਂ ਨਾਲ। ਅਸੀਂ ਆਹ ਨੰਬਰ ਦੇ ਗਏ, ਵੇਖੋ ਜਿਹੜੇ ਤੁਹਾਨੂੰ ਲੋਕਲ ਗੁੰਡੇ, ਉਹਨਾਂ ਦਾ ਨੰਬਰ ਵੇਖ ਸਕਦੇ ਤੁਸੀਂ, ਠੀਕ ਹੈ। ਤੇ ਮੇਰਾ ਨਾਮ ਵੀ ਨੋਟ ਕਰ ਲੈਣ, ਮੇਰਾ ਨੰਬਰ ਵੀ ਨੋਟ ਕਰ ਲੈਣ, ਜੇ ਉਹਨਾਂ ਗੁੰਡਿਆਂ ਦੇ ਕੋਈ ਦਿਲ 'ਚ ਵਹਿਮ ਵੀ ਆ ਨਾ ਵੀ ਆਪਣੇ ਇਲਾਕੇ 'ਚ ਆ ਕੇ ਗੁੰਡਾਗਰਦੀ ਉਹ ਕਰਨੀ ਆ। ਗੁੰਡਾਗਰਦੀ ਨਹੀਂ, ਅਸੀਂ ਅਸੀਂ ਇੱਥੇ ਦਰਸ਼ਨ ਕਰਨ ਆਏ ਆ ਤੇ ਉਹ ਵੀ ਉੱਦਾਂ ਦੇ ਸਾਡੇ ਨਾਲ ਡੀਲ ਕਰਨ, ਨਾ ਕਿ ਇੱਥੇ ਗੁੰਡਾਗਰਦੀ ਕਰਨ। ਆਹ ਗੁੰਡਾਗਰਦੀ ਨੰਬਰ ਵੇਖ ਲਓ ਉਹਨਾਂ ਦੇ, ਤੇ ਜੋ ਵੀ ਇੱਥੇ ਜਿੰਨੇ ਵੀ ਆ ਰਹੇ ਆ, ਉਹਨਾਂ ਦਾ ਮੋਟਰਸਾਈਕਲ ਦੇ ਪਰਚੀਆਂ ਕੱਟ ਰਹੇ ਇਕੱਲੇ ਇਕੱਲੇ ਦੇ ਆ ਕੇ। ਬਾਕੀ ਮੈਂ ਕਿਹਾ ਤੁਸੀਂ ਸੁਣਿਆ ਜੀ।
ਨਹੀਂ, ਤੁਹਾਨੂੰ ਕੀ ਕਹਿ ਕੇ ਪਰਚੀ ਕੱਟ ਕੇ ਗਏ ਆ, ਕਾਰਨ?
ਇਹ ਕਿਹਾ ਗਿਆ ਇਹ ਵਹੀਕਲ ਮਤਲਬ ਅਸੀਂ ਸਾਡੀ ਕਮੇਟੀ ਬਣ ਗਈ ਇੱਥੋਂ ਮੰਡੀ ਬੋਰਡ ਦੀ, ਕਹਿ ਕੇ ਉਹਨਾਂ ਨੇ ਪਰਚੀ ਕੱਟੀ ਸੀ। ਮੰਡੀ ਬੋਰਡ ਦੇ ਮੁਲਾਜ਼ਮ ਆ, ਇਸ ਕਰਕੇ ਉਹਨਾਂ ਨੇ ਪਰਚੀ ਕੱਟੀ ਆ ਜੀ ਇਹ।
ਕਿੰਨਾ ਕੁ ਦੇਰ ਰੁਕਣੇ ਤੁਸੀਂ ਇੱਥੇ?
ਅਸੀਂ ਪੰਦਰਾਂ ਜਾਂ ਵੀਹ ਮਿੰਟ ਰੁਕਣਾ ਇੱਥੇ, ਵੱਧ ਤੋਂ ਵੱਧ ਵੀਹ ਮਿੰਟ ਜਾਂ ਅੱਧਾ ਘੰਟਾ ਲਾ ਲਓ ਜੀ। ਅੱਧੇ ਘੰਟੇ ਦੇ ਹਿਸਾਬ ਨਾਲ ਇਹ ਚਾਰਜਰ ਆ, ਫਿਰ ਚਾਰਜ ਕੱਟਿਆ। ਇਹਦੇ ਉੱਤੇ ਦੱਸੋ ਕਿੱਥੇ ਕੋਈ ਹੈ ਕੋਈ ਇਹਦੇ ਸਰਕਾਰ ਦਾ ਕੋਈ ਮਾਰਕਾ? ਕਿਹੜਾ ਇੱਥੇ ਮਾਰਕਾ ਦੇ ਵੇਖੋ ਟਿਕਟਾਂ ਦਿਖਦਾ। ਇਹ ਆਪਣਾ ਜਿੱਥੋਂ ਮਰਜ਼ੀ ਤਿਆਰ ਕਰਾ ਲਓ ਇਹ ਟਿਕਟ, ਜਿੱਥੋਂ ਮਰਜ਼ੀ ਤਿਆਰ ਹੋ ਸਕਦੀ ਹੈ, ਇਹਦਾ ਕੋਈ ਵੀ ਲੱਗ ਕੱਲ੍ਹ ਨੂੰ ਲੱਗ ਜਾਏਗਾ। ਬਾਕੀ ਪਹਿਲਾ ਪਹਿਲਾ ਗੁੰਡਾ ਰਾਜ ਹੀ ਵੇਖਿਆ ਇੱਥੇ ਆ ਕੇ ਜੀ ਆ।
ਅ, ਤੁਸੀਂ ਕਿੱਥੇ ਚੱਲੇ ਹੁਣ?
ਹੁਣ ਅਸੀਂ ਇੱਥੋਂ ਅੱਗੇ ਬਾਗੜ ਜਾਣਾ ਜੀ, ਬਾਬਾ ਜੀ ਦਾ ਦਰਸ਼ਨ ਕਰਨਾ। ਹੁਣ ਇੱਥੇ ਅਸੀਂ ਦਰਸ਼ਨ ਕਰਨ ਆਏ ਆ ਜੀ ਹਾਜੀ ਜੀ। ਇਸ ਤੋਂ ਅੱਗੇ ਬਾਗੜ ਜਾਣਾ ਜੀ, ਪੰਦਰਾਂ ਵੀਹ ਮਿੰਟ ਰੁਕਣਾ ਇੱਥੇ, ਮੱਥਾ ਟੇਕ ਕੇ ਚਾਲੇ ਪਾ ਦੇਣੇ ਇੱਥੋਂ ਅੱਗੇ। ਪਰ ਆ ਜਿਹੜੀਆਂ ਪਰਚੀ ਵਾਲਾ ਅਸੀਂ ਪਹਿਲੀ ਵਾਰੀ ਵੇਖਿਆ, ਅੱਗੇ ਪਹਿਲਾਂ ਵੀ ਆਉਂਦੇ ਸਾਡੇ ਤੇ ਬਾਬਾ ਜੀ ਸਾਰੇ, ਪਰ ਇਹ ਪਰਚੀ ਵਾਲਾ ਪਹਿਲੀ ਵਾਰ ਆਉਂਦੇ। ਜਿੰਨੀਆਂ ਵੀ ਗੱਡੀਆਂ ਸਾਰੇ ਪਰਚੀਆਂ ਕੱਟ ਰਹੇ ਆ। ਤੇ ਬਾਕੀ ਤੋਂ ਮੀਡੀਆ ਨੂੰ ਵੇਖ ਕੇ ਉਹ ਚਲੇ ਗਏ ਇੱਥੋਂ। ਉਹਨਾਂ ਨੂੰ ਮੈਂ ਰੋਕਿਆ ਸੀ ਵੀ ਤੁਸੀਂ ਦੋ ਮਿੰਟ ਗੱਲ ਸਾਡੇ ਸਵਾਲਾਂ ਦਾ ਜਵਾਬ ਦਿਓ, ਰੁਕੇ ਨਹੀਂ ਉਹ।
ਸਾਡੀ ਉਹਨਾਂ ਨਾਲ ਵੈਸੇ ਨਹੀਂ ਬਣਦੀ, ਤਾਂ ਹੀ ਭੱਜ ਗਏ।
ਇਹ ਮਸ਼ੀਨ ਪਰਾਂ ਕਰੋ ਮੜੀ ਜੀ। ਚੱਕ।
ਇਹਨਾਂ ਤੋਂ ਕਟਾ ਲਈ ਜੀ ਪਰਚੀ।